ਗੰਗਾ ਜੀ ਨੂੰ ਬਚਨ ਕਰ ਦਿੱਤੇ, ਕਹਿੰਦੇ ਮਾਤਾ ਜੀ ਤੁਹਾਡੇ ਘਰ ਤਾਂ ਐਸਾ ਮਹਾਬਲੀ ਯੋਧਾ ਸੂਰਮਾ ਪੈਦਾ ਹੋਵੇਗਾ ਜਿਹੜਾ ਦੁਸ਼ਮਣਾਂ ਦੇ ਇਸ ਤਰੀਕੇ ਦੇ ਨਾਲ ਸਿਰ ਕੱਟੇਗਾ। ਇਹ ਵਰਦਾਨ ਬਖਸ਼ਿਸ਼ਾਂ ਹੋਈਆਂ। ਆਓ ਬੇਅੰਤੀ ਬਾਣੀ ਪੜ੍ਹੀ ਸੁਣੀ ਵਿਚਾਰੀ ਗਈ। ਉਹ ਪਾਵਨ ਪਵਿੱਤਰ ਗੁਰਬਾਣੀ ਸੰਗਤ ਜੀ, ਉੱਥੇ ਇਲਾਹੀ ਬਾਣੀ ਦੇ ਗਾਇਨ ਹੋਏ, ਬਰਕਤਾਂ ਹੋਈਆਂ। ਕਿਵੇਂ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਕਰਕੇ ਬਚਨ ਮਾਤ ਲੋਕ ਧਰਤੀ ਤੇ ਗੁਰੂ ਪਾਤਸ਼ਾਹ ਮਹਾਰਾਜ ਦੇ ਦਰੋਂ ਘਰੋਂ ਬੁਲਾ ਕੇ ਸਤਿਕਾਰਯੋਗ ਮਾਤਾ ਗੰਗਾ ਜੀ ਦੀ ਝੋਲੀ ਪਾਏ। ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸਾਹਿਬਜ਼ਾਦੇ, ਆਓ ਉਹਨਾਂ ਦੀ ਯਾਦ, ਉਹਨਾਂ ਦੇ ਆਉਣ ਦੀ ਖੁਸ਼ੀ ਅੰਦਰ ਸਮੁੱਚੀਆਂ ਸੰਗਤਾਂ ਜੁੜੀਆਂ ਨੇ। ਲਓ ਸੁਣਿਓ, ਇੱਕ ਜੋਤ ਨਿਰਾਲੀ ਏ ਵਿੱਚ ਦੁਨੀਆ ਆਈ ਏ, ਜਿਹਨੇ ਵਿੱਚ ਇਹ ਜੱਗ ਸਾਰੇ ਦੇ ਕੀਤੀ ਰੁਸ਼ਨਾਈ ਏ। ਉਹ ਧੁਰ ਕੀ ਬਾਣੀ ਦੀ ਜੱਗ ਮਹਿਕ ਖਿਲਾਰ ਗਿਆ, ਦੁਖੀਆਂ ਮਜਲੂਮਾਂ ਦੀ ਬੇੜੀ ਨੂੰ ਤਾਰ ਗਿਆ। ਨਾਨਕ ਮਤਵਾਲੇ ਦੀ ਨਾ ਸਿਫਤ ਕਰੀ ਜਾਵੇ, ਗੁਰਬਾਣੀ ਗੁਰੂਆਂ ਭਗਤਾਂ ਦੀ ਕਿਵੇਂ ਸੱਚਖੰਡ ਨੂੰ ਲੈ ਜਾਂਦੀ ਹੈ। ਦੇਖਾਂ ਭਲਾ ਉਹ ਕਾਵਿ ਇਉਂ ਕਹਿੰਦੇ।
ਗੁਣੀ ਗਿਆਨੀ ਸੰਤ ਜਨ ਕਰਦੇ ਨਹੀਂ ਪਖੰਡ, ਸੋਨਾ ਕਦੇ ਨਹੀਂ ਬੋਲਦਾ, ਕਾਂਸੀ ਪਾਉਂਦੀ ਡੰਡ।
ਇੱਕ ਜੋਤ ਨਿਰਾਲੀ ਏ ਵਿੱਚ ਦੁਨੀਆ ਆਈ ਏ।
ਇੱਕ ਜੋਤ ਨਿਰਾਲੀ ਏ ਵਿੱਚ ਦੁਨੀਆ ਆਈ ਏ।
ਜੀਹਨੇ ਜੱਗ ਸਾਰੇ ਤੇ ਕੀਤੀ ਰੋਸ਼ਨਾਈ ਏ।
ਜੀਹਨੇ ਜੱਗ ਸਾਰੇ ਤੇ ਕੀਤੀ ਰੋਸ਼ਨਾਈ।
ਉਹ ਧੁਰ ਕੀ ਬਾਣੀ ਦੀ ਜੱਗ ਮਹਿਕ ਖਿਲਾਰ ਗਿਆ, ਦੁਖੀਆਂ ਮਜਲੂਮਾਂ ਦੀ ਬੇੜੀ ਨੂੰ ਤਾਰ ਗਿਆ। ਨਾਨਕ ਮਤਵਾਲੇ ਦੀ ਨਾ ਸਿਫਤ ਕਰੀ ਜਾਵੇ।
ਗੁਰਬਾਣੀ ਗੁਰੂਆਂ ਦੀ ਸੱਚਖੰਡ ਨੂੰ ਲੈ ਜਾਵੇ। ਗੁਰਬਾਣੀ ਭਗਤਾਂ ਦੀ ਸੱਚਖੰਡ ਨੂੰ ਲੈ ਜਾਵੇ।
ਆਓ ਜੋ ਪੜ੍ਹਦੇ ਬਾਣੀ ਨੂੰ ਨਿਰਮਲ ਹੋ ਜਾਂਦੇ ਨੇ।
ਜੋ ਪੜ੍ਹਦੇ ਬਾਣੀ ਨੂੰ ਨਿਰਮਲ ਹੋ ਜਾਂਦੇ ਨੇ।
ਫਿਰ ਤਾਕ ਬਹਿਸ਼ਤਾਂ ਦੇ ਆਪੇ ਹੀ ਖੁੱਲ੍ਹ ਜਾਂਦੇ ਨੇ।
ਫਿਰ ਤਾਕ ਬਹਿਸ਼ਤਾਂ ਦੇ ਆਪੇ ਹੀ ਖੁੱਲ੍ਹ ਜਾਂਦੇ।
ਫਿਰ ਮੈਨੇ ਰਹਿਣਾ ਨਾ ਹੀ ਤੂੰ ਹੋ ਜਾਵੇ।
ਗੁਰਬਾਣੀ ਗੁਰੂਆਂ ਦੀ ਸੱਚਖੰਡ ਨੂੰ ਲੈ ਜਾਵੇ।
ਗੁਰਬਾਣੀ ਭਗਤਾਂ ਦੀ ਸੱਚਖੰਡ ਨੂੰ ਲੈ ਜਾਵੇ।
ਬਈ ਮਨ ਮੁਖ ਵੀ ਤਰ ਜਾਂਦੇ।